ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ।
ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ 9 ਤਰੀਕ ਨੂੰ ਅਬਾਦਪੁਰਾ ਲਿੰਕ ਰੋਡ ਤੇ ਆਪਣੇ ਮਾਡਲ ਟਾਊਨ ਡਿਵੀਜ਼ਨ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇਹ ਬੰਦੇ ਦਾ ਨਾਮ ਹਨੀ ਕਲਿਆਣ ਹੈ, ਜਿਹਦਾ ਘਰ ਡਿਮੋਲਿਸ਼ ਕੀਤਾ ਜਾ ਰਿਹਾ ਜੀ। ਤੇ ਇਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਸੀ ਤੇ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ ਜੀ।
ਤੇ ਕਿਸ ਚੀਜ਼ ਦੇ ਆਰਡਰ ਸੀਗੇ ਕਿ ਕਿਉਂ ਘੱਟ ਆਇਆ ਜਾ ਰਿਹਾ?
ਇਹ ਕਿਉਂਕਿ ਕਾਰਪੋਰੇਸ਼ਨ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਆ, ਉਹਦੇ ਅਗੇਂਸਟ ਬਣਿਆ ਹੋਇਆ ਸੀ ਜੀ। ਜੋ ਉਹਨਾਂ ਦੇ ਲਾਜ਼ ਨੇ ਕਿ ਗਲੀ ਦੇ ਬਾਹਰ ਨਹੀਂ ਕੋਈ ਚੁਬਾਰਾ ਹੋਣਾ ਚਾਹੀਦਾ, ਉਹਦੇ ਰਿਗਾਰਡਿੰਗ ਇਹ ਕੀਤਾ ਗਿਆ ਜੀ।
ਮਨੀ ਦੇ ਵੀ ਯੂਜ਼ ਹੋਇਆ ਇਸ ਘਰ ਦਾ?
ਬਿਲਕੁਲ ਜੀ, ਨਸ਼ਾ ਇਹ ਇਸ ਬੰਦੇ ਤੇ ਪੰਜ ਪਰਚੇ ਹੈਗੇ ਸੀ ਤੇ ਤਿੰਨ ਉਹਨਾਂ ਚੋਂ ਐਨਡੀਪੀਐਸ ਦੇ ਪਰਚੇ ਸੀ ਤੇ ਇਹ ਉਹਨਾਂ ਵਿੱਚੋਂ ਕਨਵਿਕਟਡ ਵੀ ਹੈਗਾ ਜੀ।
ਤਾਂ ਹੁਣ ਫਰਾਰ ਆ ਜਾਂ ਜੇਲ੍ਹ ਦੇ ਵਿੱਚ?
ਇਸ ਟਾਈਮ ਇਹ ਫਰਾਰ ਹੈ ਜੀ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਇਹਨੂੰ ਅਰੈਸਟ ਕਰਾਂਗੇ ਜੀ ਛੇਤੀ।
Preview.